ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਧਮਾਕੇਦਾਰ ਵੀਡੀਓ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਲੈਸ ਪ੍ਰਾਈਸ ਤੇ ਤੁਹਾਨੂੰ ਕਾਫੀ ਜ਼ਿਆਦਾ ਹੈਵੀ ਸੂਟ ਦੇ ਰਹੇ ਹਾਂ ਜੀ। ਇਹ ਸੂਟ ਉਹ ਵਾਲੇ ਨੇ ਜੀ ਜਿਹੜੀ ਮੈਂ ਪਿੱਛੇ ਜੇ ਵੀਡੀਓ ਪਾਈ ਸੀਗੀ ਤੇ ਉਹਨਾਂ ਸਾਰਿਆਂ ਦੇ ਇੰਨੇ ਕੁ ਜ਼ਿਆਦਾ ਆਰਡਰ ਆਏ ਤੇ ਮਤਲਬ ਇੱਕ ਇੱਕ ਨਾਲ ਦੇ ਮੈਂ ਦੋ ਦੋ ਤਿੰਨ ਤਿੰਨ ਪੀਸ ਬਣਾਏ ਸਾਰੇ ਸੂਟਾਂ ਦੇ, ਹਨਾ। ਤੇ ਹੁਣ ਜਿਹੜੇ ਸਾਡੇ ਕੋਲ ਉਹਨਾਂ ਦੇ ਵਿੱਚੋਂ ਬਚਦੇ ਪੀਸ ਆ, ਅਸੀਂ ਤੁਹਾਨੂੰ ਬਿਲਕੁਲ ਡਿਸਕਾਊਂਟ ਤੇ ਦੇ ਰਹੇ ਹਾਂ। ਬਹੁਤ ਵੱਡਾ Offer ਆ, ਕਿਉਂਕਿ ਜਾਂਦਾ ਜਾਂਦਾ Offer ਆ। ਮੈਂ ਸਿਰਫ ਇੱਕ ਹਫਤੇ ਦਾ Offer ਲਗਾਇਆ ਸੀਗਾ ਤੇ ਘੱਟ ਤੋਂ ਘੱਟ ਮੈਨੂੰ ਇਹ ਵੀਹ ਦਿਨ ਚਲਾਉਣਾ ਪੈ ਗਿਆ। ਤੇ ਹੁਣ ਮਤਲਬ ਮੈਨੂੰ ਇੱਦਾਂ ਕਿ ਮੈਂ ਵੀਹ ਦਿਨ ਕਰਕੇ ਬਸ ਕਰ ਦੇਵਾਂ, ਬਹੁਤ ਸਾਰੇ ਮੈਸੇਜਾਂ ਦੇ ਰਿਪਲਾਈ ਦੇ ਦੇ ਕੇ ਥੋੜ੍ਹਾ ਆਪ ਨੂੰ ਵੀ ਰੈਸਟ ਮੰਗੀਦੀ ਆ। ਤੇ ਅੱਜ ਵਾਲੇ ਸੂਟਾਂ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ। ਪਾਰਟੀ ਵੀਅਰ ਲੈਣੇ ਆ ਤੁਸੀਂ, ਕਿਸੇ ਆਪਣੇ ਘਰ ਦੇ ਵਿੱਚ ਫੰਕਸ਼ਨ ਆ ਕਿਸੇ ਕੁੜੀ ਦਾ ਜਾਂ ਬਹੂ ਦਾ, ਤੁਸੀਂ ਇੱਦਾਂ ਉਹਨਾਂ ਵਾਸਤੇ ਹੈਵੀ ਸੂਟ ਇਹ ਲੈ ਸਕਦੇ ਹੋ। ਬੁਕਿੰਗ ਲਈ ਨੰਬਰ ਹੋਗਾ ਜੀ eight two eight three eight two eight three eight one number ਆ। ਅੱਜ ਦੀ ਵੀਡੀਓ 'ਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਏ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਸੈਂਡ ਕਰ ਸਕਦੇ ਹੋ। Colour combination full bridal look, ਜਿੱਦਾਂ ਅੱਜ ਕੱਲ੍ਹ ਆਨੰਦ ਕਾਰਜ ਵਾਸਤੇ ਸਪੈਸ਼ਲ ਸੂਟ ਨੇ ਜੀ ਇਹ। ਤੁਸੀਂ ਬਣਵਾਉਂਦੇ ਹੋ ਸੂਟ ਤਾਂ ਉਹੀ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਮੈਂ ਖੁਦ ਵੀ ਬਣਾਏ ਨੇ। ਮਤਲਬ ਜਿਹੜੇ ਕਸਟਮਾਈਜ਼ ਕਰਵਾਉਂਦੇ ਆ, ਸੇਮ ਵਰਕ ਜੇ ਕਰਦੇ ਆ, ਤਾਂ ਘੱਟ ਤੋਂ ਘੱਟ ਵੀਹ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਸੂਟ ਜਾਂਦਾ ਜੀ। ਇਹ ਵਾਲੇ ਸੂਟ ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਤੇ ਮਿਲ ਰਹੇ ਆ। ਪੀਚ ਕਲਰ ਦਾ ਸੂਟ ਆ, ਬਹੁਤ ਸੋਹਣਾ ਕਲਰ ਆ, ਕਲਰ ਹੀ ਬਹੁਤ ਪਿਆਰਾ, ਬਾਜੂ ਹੈਵੀ ਨੇ ਜੀ। ਤੇ ਉੱਪਰੋਂ ਮਤਲਬ ਕਿ ਜਿਹੜਾ ਇਹਦਾ ਸ਼ਰਟ ਦਾ ਫਰੰਟ ਆ, ਉੱਪਰਲੀ ਸਾਈਡ ਤੋਂ ਪਲੇਨ ਆਏਗਾ, ਇਹ ਰਹੇਗਾ ਘੇਰਾ। ਜਿਹੜਾ ਇਹਦਾ ਵਰਕ ਹੈ ਬਹੁਤ ਜ਼ਿਆਦਾ ਯੂਨੀਕ ਆ, ਸੀਕੁਐਂਸ ਤੇ ਪਰਲਸ ਦੇ ਨਾਲ ਬਣਿਆ ਹੋਇਆ। ਤੇ ਇਹ ਹੈਗੇ ਨੇ ਜੀ ਹੈਵੀ ਇਹਦੀ ਸਲਵਾਰ ਦੇ ਪੌਂਚੇ, ਫੁੱਲ ਹੈਵੀ ਕੰਮ ਆ ਤੇ ਸਟੱਫ ਲੱਗਿਆ ਹੋਇਆ ਪਿਓਰ ਕਰੇਪ ਦਾ ਇਸ ਨੂੰ, ਠੀਕ ਹੈ। ਤੇ ਇਹ ਦੇਖ ਲਿਓ ਜੀ ਇਹਦੇ ਦੁਪੱਟੇ ਦੀ ਲੁੱਕ, ਹੈਂਡ ਵਰਕ ਦੇ ਉੱਪਰ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਬਹੁਤ ਜ਼ਿਆਦਾ ਹੈਵੀ ਲੁੱਕ ਤੇ ਕਲਰ ਬਹੁਤ ਸੋਹਣਾ ਹੈ। ਜਦੋਂ ਅਸੀਂ ਪਿੱਛੇ ਜੇ ਵੀਡੀਓ ਪਾਈ ਸੀਗੀ, ਇਹਨਾਂ ਦੀ ਪ੍ਰਾਈਸ ਸੀਗੇ ਜੀ ਇਹਨਾਂ ਸੂਟਾਂ ਦੇ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਠੀਕ ਹੈ। ਤੁਸੀਂ ਪਿੱਛੇ ਜਾ ਕੇ ਵੀ ਦੇਖ ਸਕਦੇ ਹੋ, ਜਿਨ੍ਹਾਂ ਨੇ ਇਹ ਸੂਟ ਬਾਈ ਕੀਤੇ ਹੋਏ ਆ ਉਹਨਾਂ ਨੂੰ ਵੀ ਪਤਾ। ਤੇ ਇੱਕ ਦੋ ਸੂਟ ਸਾਡੇ ਕੋਲ ਇਹਨਾਂ ਦੇ ਵਿੱਚੋਂ ਪਏ ਵੀ ਆ ਜਿਹੜੇ ਅਸੀਂ ਸਟਿਚ ਕਰਨੇ ਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਆ। ਪ੍ਰਾਈਸ ਰਹੂਗਾ ਅੱਜ ਇਸ ਵੀਡੀਓ ਦਾ ਗਿਆਰਾਂ ਹਜ਼ਾਰ ਪੰਜ ਸੌ, ਪੂਰੀ ਵੀਡੀਓ ਦਾ ਨਹੀਂ, ਅਲੱਗ-ਅਲੱਗ ਪ੍ਰਾਈਸ ਰਹਿਣਗੇ ਜੀ ਸਾਰੇ ਸੂਟਾਂ ਦੇ। ਇਸ ਸੂਟ ਦਾ ਗਿਆਰਾਂ ਹਜ਼ਾਰ ਪੰਜ ਸੌ ਪ੍ਰਾਈਸ ਆ, ਗਿਆਰਾਂ ਹਜ਼ਾਰ ਪੰਜ ਸੌ ਦਾ ਸੂਟ ਆ। ਤੇ ਇਹਦੇ ਵਿੱਚ ਤੁਹਾਨੂੰ ਦਵਾਂਗੇ ਜੀ ਇੱਕ ਰੈੱਡ ਕਲਰ, ਇਹ ਹੈਗਾ ਜੀ ਰੈੱਡ ਕਲਰ, ਬਹੁਤ ਸੋਹਣਾ ਕਲਰ ਆ।
ਇਹਨਾਂ ਦੇ ਵਰਕ ਵੀ ਬਹੁਤ ਯੂਨੀਕ ਹੈ, ਬਹੁਤ ਸੋਹਣੇ ਵਰਕ ਹੈ, ਤੁਸੀਂ ਖੁਦ ਦੇਖ ਸਕਦੇ ਹੋ। ਇਹਦੇ ਨਾਲ ਤੁਸੀਂ ਜੇ ਬ੍ਰਾਈਡਲ ਲੁੱਕ ਲਈ ਤੁਸੀਂ ਇਹ ਸੂਟ ਵੀਅਰ ਕਰਨਾ ਤਾਂ ਗ੍ਰੀਨ ਕਲਰ ਦਾ, ਜਿੱਦਾਂ ਅੱਜ ਕੱਲ੍ਹ ਕੰਟਰਾਸਟ ਵਿੱਚ ਸੈੱਟ ਚੱਲਦੇ ਆ, ਤਾਂ ਕੁਛ ਇੱਦਾਂ ਦਾ ਪਾ ਸਕਦੇ ਹੋ। ਬਾਜੂ ਵੀ ਤੁਹਾਨੂੰ ਫੁੱਲ ਹੈਵੀ ਮਿਲੇਗੀ ਜੀ, ਦਬਕੇ ਦਾ ਕੰਮ ਹੈ ਇਸ ਤੇ। ਤੇ ਇਹ ਹੈਗੇ ਨੇ ਸਲਵਾਰ ਦੇ ਪੌਂਚੇ, ਠੀਕ ਹੈ। ਪਿਓਰ ਕਰੇਪ ਦਾ ਸੂਟ ਹੈ। ਕਾਫੀ ਤਰ੍ਹਾਂ ਦੇ ਸੂਟ ਆਉਂਦੇ ਨੇ ਜੀ ਇਦਾਂ ਦੇ ਬਣ ਕੇ, ਤੇ ਕੋਈ ਕਾਪੀ ਨਹੀਂ ਹੈਗੀ, ਸਾਰਾ ਓਰੀਜਨਲ ਪੀਸ ਆ। ਲੰਮੇ ਚੌੜੇ ਦੁਪੱਟੇ ਮਿਲਣਗੇ, ਟੋਟਲੀ ਹੈਂਡ ਵਰਕ ਦੇ ਉੱਪਰ। ਜਿਹੜੀ ਪੈਚਿੰਗ ਕੀਤੀ ਵੀ ਆ, ਜਿੱਦਾਂ ਇਹ ਦੁਪੱਟੇ ਤੇ ਪੈਚ ਆ, ਸੇਮ ਰੈੱਡ ਕਲਰ ਦਾ ਹੀ ਪੈਚ ਲਗਾ ਕੇ ਤੁਹਾਨੂੰ ਬਿਲਕੁਲ ਵੀ ਮਤਲਬ ਡੁਪਲੀਕੇਟ ਜਿਹਾ ਕੰਮ ਨਹੀਂ ਲੱਗੇਗਾ। ਸਾਰਾ ਓਰੀਜਨਲ ਵਰਕ ਹੈ ਇਸ ਤੇ। ਪ੍ਰਾਈਸ ਦੇ ਅਕੋਰਡਿੰਗ ਤੁਹਾਨੂੰ ਲੱਗੇਗਾ ਕਿ ਇੰਨਾ ਸਸਤਾ ਸੂਟ ਆ, ਪਿਓਰ ਦਾ ਸੂਟ। ਇਹ ਆਫਰ ਹੈ ਜੀ, ਲਾਸਟ ਆਫਰ ਹੋਏਗਾ, ਬਸ ਇੱਕ ਦੋ ਵੀਡੀਓ ਹੋਰ ਹੋਣਗੀਆਂ ਤੇ ਫਿਰ ਆਪਾਂ ਰੈਗੂਲਰ ਆ ਜਾਵਾਂਗੇ। ਕਾਟਨ ਦੀ ਬਹੁਤ ਸਾਰੀ ਵੈਰਾਈਟੀ ਆ, ਉਹ ਵੀ ਤੁਹਾਨੂੰ ਘੱਟ ਪ੍ਰਾਈਸ, ਪ੍ਰਾਈਸ ਮੇਰੇ ਵੈਸੇ ਹੀ ਬਹੁਤ ਜ਼ਿਆਦਾ ਘੱਟ ਹੁੰਦੇ ਆ। ਇਹ ਆਫਰ ਵਾਲੇ ਸੂਟ ਨੇ ਜੀ। ਇਹਦਾ ਵੀ ਪ੍ਰਾਈਸ ਤੁਹਾਨੂੰ ਦਵਾਂਗੇ ਸੇਮ ਗਿਆਰਾਂ ਹਜ਼ਾਰ ਪੰਜ ਸੌ, ਠੀਕ ਹੈ ਜੀ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਦਿੰਨੇ ਅਸੀਂ ਪਿੰਕ। ਤੁਸੀਂ ਦਾਜ ਦੇਣਾ, ਬਰੀ ਦੇਣੀ ਹੈ, ਦਾਜ ਤੇ ਬਰੀ ਦੋਨਾਂ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਆ। ਤੁਸੀਂ ਆਪਣੀ ਬੇਟੀ ਨੂੰ ਦੇ ਰਹੇ ਹੋ ਜਾਂ ਆਪਣੀ ਨੂੰਹ ਨੂੰ ਦੇ ਰਹੇ ਹੋ, ਦੋਨਾਂ ਵਾਸਤੇ ਸੂਟ ਬਹੁਤ ਸੋਹਣੇ ਆ। ਪਿਓਰ ਦੇ ਸੂਟ ਰਹਿਣਗੇ ਕਰੇਪ ਦੇ, ਠੀਕ ਹੈ ਜੀ। ਹੈਵੀ ਦੇ ਵਿੱਚ ਇਹਨਾਂ ਦੀਆਂ ਸਲਵਾਰਾਂ, ਹੈਵੀ ਸਲਵਾਰਾਂ ਪੂਰੀ ਹੈਵੀ ਦੇ ਵਿੱਚ ਹੈਗੀ ਹੈ ਜੀ ਬਾਜੂ। ਦੁਪੱਟੇ ਤੁਸੀਂ ਦੇਖ ਹੀ ਰਹੇ ਹੋ ਸਾਰਿਆਂ ਦੇ, ਚਨੌਨ ਸ਼ਿਫੋਨ ਦੇ ਫੁੱਲ ਪੇਸਟਿੰਗ ਦੇ ਨਾਲ ਪ੍ਰੋਪਰ ਤੁਹਾਨੂੰ ਦੁਪੱਟਾ ਮਿਲੂਗਾ, ਠੀਕ ਹੈ। ਇਹ ਹੈਗੇ ਜੀ ਲੁੱਕ ਦੁਪੱਟੇ ਦੇ। ਇਹ ਹੈਗੇ ਆ ਜੀ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਵਾਲੇ ਸੂਟ, ਅੱਜ ਤੁਹਾਨੂੰ ਗਿਆਰਾਂ ਹਜ਼ਾਰ ਪੰਜ ਸੌ ਦੇ ਵਿੱਚ ਦੇ ਰਹੀ ਹਾਂ ਸਾਰੇ ਸੂਟ। ਇਹ ਹੈਗਾ ਮਰਜੈਂਟਾ ਜਿਹਾ ਸ਼ੇਡ ਆ ਜਾਂਦਾ ਹੈ, ਪੌਂਚਿਆਂ ਤੇ ਤੁਹਾਨੂੰ ਸਭ ਦੇ ਕੰਮ ਮਿਲੇਗਾ, ਠੀਕ ਹੈ ਜੀ। ਕਰੇਪ ਦਾ ਪਿਓਰ ਦਾ ਸੂਟ ਆ, ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਯੂਨੀਕ ਲੁੱਕ ਦਾ ਵਰਕ ਹੈ। ਕਲਰ ਇਹਦੇ ਵਿੱਚ ਸਾਰੇ ਹੀ ਨੇ, ਤੁਸੀਂ ਜਿੱਦਾਂ ਦਾ ਮਰਜ਼ੀ ਬ੍ਰਾਈਡਲ ਲੁੱਕ ਦੇ ਵਿੱਚ ਸੂਟ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਔਰੇਂਜ ਕਲਰ।
ਔਰੇਂਜ ਕਲਰ ਆ, ਬਹੁਤ ਪਿਆਰਾ ਕਲਰ ਆ। ਵਰਕ ਤੁਸੀਂ ਦੇਖ ਲਿਓ ਜੀ, ਕਲਰ ਵੀ ਤੇ ਕੰਟਰਾਸਟ ਇਹਦੇ ਨਾਲ ਮਰਜੈਂਟਾ ਦਾ। ਪੈਚਿੰਗ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਆ। ਬਹੁਤ ਸੋਹਣੇ ਸੂਟ ਹੈ, ਫੁੱਲ ਹੈਵੀ ਸੂਟ ਨੇ ਸਾਰੇ। ਠੀਕ ਹੈ ਜੀ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸ ਦਿਓ ਤੁਹਾਨੂੰ ਇੰਨੇ ਘੱਟ ਪ੍ਰਾਈਸ ਦੇ ਵਿੱਚ ਇੰਨੇ ਹੈਵੀ ਸੂਟ ਪਿਓਰ ਵਾਲੇ ਮਿਲਦੇ ਨੇ ਤਾਂ ਸਿਰਫ ਰਾਇਲ ਕਲੈਕਸ਼ਨ ਤੋਂ ਮਿਲਦੇ ਆ ਜੀ। ਲਿਖ ਕੇ ਜ਼ਰੂਰ ਪਾ ਦਿਓ ਪਲੀਜ਼। ਠੀਕ ਹੈ ਜੀ, ਇਹ ਹੈਗਾ ਮਰਜੈਂਟਾ ਕਲਰ ਦਾ ਸੂਟ, ਸੇਮ ਹੀ ਡਿਜ਼ਾਈਨ ਦੇ ਵਿੱਚ। ਇਹ ਮਰਜੈਂਟਾ ਡਾਰਕ ਮਰਜੈਂਟਾ ਨਹੀਂ ਹੈ, ਥੋੜਾ ਬਲੈਕਿਸ਼ ਤੇ ਮਰਜੈਂਟਾ ਹੁੰਦਾ, ਉਹ ਵਾਲਾ ਸ਼ੇਡ ਆ ਗਿਆ। ਠੀਕ ਹੈ ਜੀ, ਸੇਮ ਹੈਵੀ ਦੁਪੱਟਾ, ਬਾਜੂ, ਸਲਵਾਰ ਹੈਵੀ ਤੇ ਪ੍ਰਾਈਸ ਹੈਗਾ ਇਹਨਾਂ ਸਾਰੇ ਸੂਟਾਂ ਦਾ ਗਿਆਰਾਂ ਹਜ਼ਾਰ ਪੰਜ ਸੌ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਇੱਕ ਆਈਟਮ ਹੋਰ ਦਿਖਾਣੇ ਆ। ਇਹ ਵੀ ਕਰੇਪ ਦੇ ਉੱਪਰ ਆ। ਇਹ ਹੈਗਾ ਬਿਆਸੀ ਸੌ ਦਾ ਸੂਟ, ਬਿਆਸੀ ਸੌ ਦਾ ਕਰੇਪ ਦਾ ਸੂਟ ਹੈ ਜੀ। ਤੇ ਪੈਚਿੰਗ ਬਹੁਤ ਸੋਹਣੀ ਆ ਸੂਟ ਦੇ ਉੱਪਰ, ਕਲਰ ਕੰਟਰਾਸਟ ਨਾਲ ਰਹੇਗੀ। ਤੇ ਲਾਸਟ ਹੀ ਪੀਸ ਆ ਇਸ ਡਿਜ਼ਾਈਨ ਦਾ, ਤਾਂ ਕਰਕੇ ਇਹਨੂੰ ਲੈਸ ਵਿੱਚ ਕੱਢ ਰਹੇ ਆ। ਇਹਦੇ ਨਾਲ ਹੈਗਾ ਇਹ ਗ੍ਰੀਨ ਕਲਰ ਦਾ ਕੰਟਰਾਸਟ ਲਗਾਇਆ ਹੋਇਆ ਆ। ਦੇਖੋ, ਦੁਪੱਟੇ ਤੁਹਾਨੂੰ ਸ਼ੋ ਹੋਏਗਾ ਕਿਉਂਕਿ ਇਹਦੇ ਨੀਚੇ ਮਰਜੈਂਟਾ ਕਲਰ ਦੀ ਲਾਈਨਿੰਗ ਆ ਗਈ ਤਾਂ ਇਦਾਂ ਹੋ ਗਿਆ, ਨਹੀਂ ਇਹਦੀ ਲੁੱਕ ਐਦਾਂ ਸੀ। ਇਹ ਵਾਲੇ ਕਲਰ ਕੰਟਰਾਸਟ ਵਿੱਚ ਆ ਰਿਹਾ ਇਹ। ਠੀਕ ਹੈ, ਤੇ ਦੁਪੱਟਾ ਦੇਖਿਓ, ਫੋਰ ਸਾਈਡ ਪੈਚਿੰਗ ਦੇ ਨਾਲ ਬਹੁਤ ਸੋਹਣਾ ਦੁਪੱਟਾ, ਚਨੌਨ ਸ਼ਿਫੋਨ ਦੇ ਉੱਪਰ ਆ ਦੁਪੱਟਾ। ਠੀਕ ਹੈ, ਕਾਰਨਰ ਹੈਵੀ ਰਹਿਣਗੇ ਤੇ ਪ੍ਰਾਈਸ ਹੈਗਾ ਬਿਆਸੀ ਸੌ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਬਿਆਸੀ ਸੌ ਦੇ ਵਿੱਚ ਸ਼ਿਮਰ ਦਾ ਸੂਟ। ਇਹ ਇੱਕ ਦੋ ਲਾਸਟ ਪੀਸ ਨੇ। ਇਹ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਵਾਲੇ ਸੂਟ ਨੇ ਜੀ। ਸ਼ਿਮਰ ਦੀ ਸ਼ਰਟ ਆ ਤੇ ਪਿਓਰ ਕਰੇਪ ਦੀ ਸਲਵਾਰ ਇਹਦੇ ਨਾਲ। ਦੁਪੱਟੇ ਦੀ ਲੁੱਕ ਬਹੁਤ ਪਿਆਰੀ ਹੈ, ਹੈਵੀ ਲੁੱਕ ਦੇ ਵਿੱਚ ਆ। ਇਹ ਹੈਗਾ ਜੀ ਦੁਪੱਟਾ, ਕਾਰਨਰ ਹੈਵੀ ਰਹਿਣਗੇ ਦੁਪੱਟੇ ਦੇ, ਫੋਰ ਸਾਈਡ ਬਹੁਤ ਪਿਆਰੀ ਵੇਲ ਆ। ਠੀਕ ਹੈ ਜੀ, ਇਹ ਵੀ ਬਿਆਸੀ ਸੌ ਦਾ ਸੂਟ ਆ। ਨੈਕਸਟ ਬਿਲਕੁਲ ਨਿਊ ਕਲੈਕਸ਼ਨ ਦੇ ਰਹੇ ਹਾਂ, ਔਰਗੈਂਜ਼ਾ ਦੇ ਉੱਪਰ ਆ ਪਿਓਰ ਤੇ ਦਸ ਹਜ਼ਾਰ ਪੰਜ ਸੌ ਪ੍ਰਾਈਸ ਸੀਗਾ ਇਸ ਸੂਟ ਦਾ। ਇਹ ਬਿਲਕੁਲ ਨਿਊ ਵੇਸ ਆ ਜੀ ਤੇ ਨਿਊ ਜੀ ਕਲੈਕਸ਼ਨ ਆ। ਬਹੁਤ ਪਿਆਰਾ ਸੂਟ ਹੈ, ਹੈਂਡ ਵਰਕ ਦੇ ਉੱਪਰ ਹੈਵੀ ਦੇ ਵਿੱਚ।
ਪੈਚਿੰਗ ਦੇ ਨਾਲ ਸਾਰਾ ਪਰਲਸ ਕੀਤਾ ਹੋਇਆ ਇਹਨੂੰ, ਦਬਕੇ ਦਾ ਕੰਮ ਹੈ ਇਸ ਦੇ ਉੱਪਰ ਤੇ ਦੁਪੱਟਾ ਹੈਗਾ ਬਰੋਕੇਟ ਸ਼ਿਮਰ ਦੇ ਉੱਪਰ। ਸਾਰੇ ਦੁਪੱਟੇ 'ਚ ਲਾਈਨ ਰਹੂਗੀ, ਫੋਰ ਸਾਈਡ ਬੇਲ ਆ, ਕਾਰਨਰ ਹੈਵੀ ਆ ਜੀ। ਬਿਆਸੀ ਸੌ ਪ੍ਰਾਈਸ ਆ ਇਸ ਸੂਟ ਦਾ ਵੀ। ਇਹਦੇ ਕਲਰ ਬਹੁਤ ਸੋਹਣੇ ਸੋਹਣੇ ਆਏ ਆ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ, ਇਹ ਦੁਪੱਟਾ ਹੋ ਗਿਆ, ਸੂਟ ਦਾ ਡਿਜ਼ਾਈਨ ਸੇਮ ਰਹੂਗਾ। ਇਹ ਹੈਗਾ ਜੀ ਇਹਦਾ ਥਰਡ ਕਲਰ, ਠੀਕ ਹੈ। ਤੇ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਬਿਆਸੀ ਸੌ ਪ੍ਰਾਈਸ ਹੈ ਜੀ ਸੂਟ ਦਾ। ਇਹ ਹੈਗਾ ਕਰੇਪ ਦੇ ਉੱਪਰ ਸੂਟ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਹੈਵੀ ਦੇ ਵਿੱਚ ਆ, ਮੈਰੂਨ ਸ਼ੇਡ ਆ, ਬਹੁਤ ਸੋਹਣਾ ਜਿਹਾ ਕਰੇਪ ਦੇ ਵਿੱਚ ਆ ਜੀ। ਫਰੰਟ ਸਾਰਾ ਹੈਵੀ ਆ ਤੇ ਬਾਜੂ ਵੀ ਹੈਵੀ। ਦੁਪੱਟਾ ਇਹਦਾ ਬਹੁਤ ਪਿਆਰਾ, ਸਾਰੇ ਦੁਪੱਟੇ ਦੇ ਵਿੱਚ ਜਾਲ ਹੈ। ਅਗਰ ਕਿਸੇ ਨੇ ਲਾਈਟ weight bridal look ਤੇ ਜਾਣਾ ਤਾਂ ਇਹ ਸੂਟ ਵੀ ਬਹੁਤ ਸੋਹਣਾ ਹੈ। ਪ੍ਰਾਈਸ ਦੇ ਅਕੋਰਡਿੰਗ ਬਿਆਸੀ ਸੌ ਪ੍ਰਾਈਸ ਆ। ਬਾਅਦ ਵਿੱਚ ਵੀ ਪਾਣ ਹੰਢਾਣ 'ਚ ਬਹੁਤ ਸੋਹਣੇ ਸੂਟ ਆ। ਇੱਕ ਸੂਟ ਤੁਹਾਨੂੰ ਇਹ ਦਿੰਦੇ ਹਾਂ, ਇਸ ਸੂਟ ਦੀ ਮੇਰੇ ਕੋਲ ਬਹੁਤ ਸਾਰੀਆਂ ਫੋਟੋਜ਼ ਆ ਰਹੀਆਂ ਤੀਆਂ ਤੇ ਹੁਣ ਤੁਸੀਂ ਲੈ ਸਕਦੇ ਹੋ ਜੀ। ਜਿਨ੍ਹਾਂ ਨੇ ਲੈਣਾ ਇਹ ਵਾਲਾ ਸੂਟ, ਤੁਹਾਡਾ ਲੱਕੀ ਲੋਟਰੀ ਲੱਗ ਗਈ ਆ। ਕਾਫੀ ਘੱਟ ਪ੍ਰਾਈਸ ਦੇ ਉੱਪਰ ਤੁਹਾਨੂੰ ਇਹ ਸੂਟ ਮਿਲ ਰਿਹਾ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਹੈ ਜੀ, ਸਭ ਤੋਂ ਬੈਸਟ ਹੈ ਸਟੱਫ ਇਹਦਾ, ਬਹੁਤ ਸੋਹਣੀ ਸ਼ਾਈਨ ਆਉਂਦੀ ਹੈ ਸਟੱਫ ਦੀ। ਬਾਜੂ ਵੀ ਹੈਵੀ ਨੇ ਤੇ ਬੇਸ ਬਹੁਤ ਪਿਆਰਾ ਸੂਟ ਦਾ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਇਹ ਥ੍ਰੀ ਡੀ ਸੂਟ ਮਿਲੇਗਾ। ਇਹ ਹੈਗਾ ਜੀ ਬਰੋਕੇਟ ਦੀ ਸਲਵਾਰ ਤੇ ਨਾਲ ਹੈਗਾ ਸ਼ਿਮਰ ਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਬੂਟੀ ਰਹੂਗੀ। ਡਿਜ਼ਾਈਨਰ ਜਿਹਾ ਪੀਸ ਹੈ ਇਹ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਣੀ ਹੈ ਇਸ ਸੂਟ ਦੇ, ਠੀਕ ਹੈ ਜੀ। ਪ੍ਰਾਈਸ ਹੈਗਾ ਬਾਰਾਂ ਹਜ਼ਾਰ, ਇਸ ਸੂਟ ਦਾ ਪ੍ਰਾਈਸ ਬਾਰਾਂ ਹਜ਼ਾਰ ਆ। ਬਹੁਤ ਹੈਵੀ ਸੂਟ ਹੈ ਜੀ, ਕਾਫੀ ਘੱਟ ਪ੍ਰਾਈਸ ਦੇ ਉੱਪਰ। ਪ੍ਰਾਈਸ ਇਸ ਸੂਟ ਦਾ ਸੀਗਾ ਅਠਾਈ ਹਜ਼ਾਰ, ਉਨੱਤੀ ਹਜ਼ਾਰ ਤੇ ਅੱਜ ਤੁਹਾਨੂੰ ਤੇਈ ਹਜ਼ਾਰ ਦੇ ਵਿੱਚ ਦੇ ਰਹੇ ਹਾਂ। ਪਿਓਰ ਦਾ ਸਟੱਫ ਆ ਸਾਰਾ ਹੀ, ਪਿਓਰ ਵਾਲਾ ਟਿਸ਼ੂ ਹੈ ਜੀ। ਤੇ ਜਿਹੜਾ ਇਹਦਾ ਵਰਕ ਹੈ ਯੋਕ ਸਟਾਈਲ ਦੇ ਉੱਪਰ ਆਏਗਾ। ਇਹ ਹੈਗਾ ਜੀ ਫਰੰਟ ਦੇ ਉੱਪਰ ਵਰਕ, ਇਹ ਲਾਈਨ 'ਚ ਜਾਏਗਾ ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ ਪਿਓਰ ਦੀ।
ਇਹ ਹੈਗਾ ਜੀ ਦੁਪੱਟਾ, ਦੁਪੱਟਾ ਫੋਰ ਸਾਈਡ, ਮਤਲਬ ਜਿਹੜਾ ਇਹਦਾ ਵਰਕ ਹੈ ਨਾ, ਸਿਰਫ ਇਹਦੇ ਵਰਕ ਦੀ ਕੁਆਲਿਟੀ ਦਾ ਬੈਸਟ ਹੈ ਜੀ, ਤੇ ਇਹਦੀ ਜਿਹੜਾ ਕਾਰੀਗਰੀ ਉੱਪਰ ਕੀਤੀ ਵੀ ਆ, ਸਿਰਫ ਉਹਦਾ ਹੀ ਪ੍ਰਾਈਸ ਆ। ਤੇਈ ਹਜ਼ਾਰ ਪ੍ਰਾਈਸ ਆ ਜੀ ਇਸ ਸੂਟ ਦਾ, ਤੇਈ ਹਜ਼ਾਰ। ਇਹ ਦੇਖੋ ਕੰਮ ਦੇਖੋ ਜੀ, ਬਹੁਤ ਵਧੀਆ ਵਰਕ ਹੈ। ਇਹ ਵੀ ਤੇਈ ਹਜ਼ਾਰ ਦਾ ਸੂਟ ਰਹੇਗਾ, ਪਿਓਰ ਵਾਲੀ ਇਸ ਤੇ ਕਰੇਪ ਲੱਗੀ ਹੋਈ ਆ। ਬਹੁਤ ਸੋਹਣਾ ਸੂਟ ਹੈ ਪਿਓਰ ਕਰੇਪ ਦਾ, ਠੀਕ ਹੈ ਜੀ। ਪਿਓਰ ਚਨੌਨ ਸ਼ਿਫੋਨ ਦਾ, ਪਿਓਰ ਚਨੌਨ ਸ਼ਿਫੋਨ। ਇਹ ਹੈਗਾ ਦੁਪੱਟਾ, ਤੇਈ ਹਜ਼ਾਰ ਇਸ ਸੂਟ ਦਾ ਵੀ ਪ੍ਰਾਈਸ ਰਹੂਗਾ ਜੀ। ਇਹ ਸੂਟ ਹੈਗਾ ਜੀ ਦਸ ਹਜ਼ਾਰ, ਸੌਰੀ ਸੀਗਾ ਤੇਰਾਂ ਹਜ਼ਾਰ ਪੰਜ ਸੌ ਦਾ ਤੇ ਹੁਣ ਤੁਹਾਨੂੰ ਦਸ ਹਜ਼ਾਰ ਪੰਜ ਸੌ ਦਾ ਦਵਾਂਗੇ। ਲਾਸਟ ਪੀਸ, ਲਾਸਟ ਪੀਸ ਹੈ ਜੀ। ਕਰੇਪ ਦੀ ਸਲਵਾਰ ਆ ਤੇ ਇਦਾਂ ਰਹੇਗਾ ਮਲਟੀ ਜਿਹੇ ਲੁੱਕ ਦੇ ਵਿੱਚ ਇਹਦਾ ਦੁਪੱਟਾ। ਪਹਿਲਾਂ ਪਏ ਦੀ ਲੁੱਕ ਦੇਖ ਲਓ ਤੇ ਫਿਰ ਬਾਅਦ ਚ ਖੋਲ ਕੇ ਦਿਖਾ ਦਿੰਦੀ, ਕਿਉਂਕਿ ਮਲਟੀ ਕਲਰ ਖੁੱਲਣ ਤੋਂ ਬਾਅਦ ਇੰਨੇ ਸ਼ੋ ਨਹੀਂ ਹੁੰਦੇ। ਇਹ ਹੈਗਾ ਜੀ ਇਹਦਾ ਮਲਟੀ ਦੁਪੱਟਾ, ਦਸ ਹਜ਼ਾਰ ਪੰਜ ਸੌ ਪ੍ਰਾਈਸ ਆ ਇਸ ਸੂਟ ਦਾ। ਨੈਕਸਟ ਦੇ ਰਹੇ ਹਾਂ ਜੀ, ਇਹ ਵੀ ਚੌਦਾਂ ਹਜ਼ਾਰ ਵਾਲਾ ਸੂਟ ਆ, ਲਾਸਟ ਹੀ ਪੀਸ ਆ। ਜਿਨ੍ਹਾਂ ਨੇ ਪਹਿਲਾਂ ਲਏ ਆ ਉਹਨਾਂ ਨੂੰ ਪਤਾ ਜੀ ਇਹਨਾਂ ਸੂਟਾਂ ਬਾਰੇ। ਦੇਖੋ ਜੀ ਸੂਟ, ਵਰਕ ਬੋਲਦਾ ਸਾਰਾ ਹੀ, ਪਾਉਣ ਤੋਂ ਬਾਅਦ ਲੁੱਕ ਆਏਗੀ ਇਹਨਾਂ ਸੂਟਾਂ ਦੀ ਪੂਰੀ। ਤੇ ਕਰੇਪ ਦੀ ਸਲਵਾਰ ਆ, ਕੰਟਰਾਸਟ ਹੈਗਾ ਦੁਪੱਟਾ ਮਲਟੀ ਜੀ ਟੋਨ ਦੇ ਉੱਪਰ, ਐਦਾਂ ਰਹੇਗਾ ਦੁਪੱਟਾ। ਮੈਂ ਇੱਕ ਵਾਰੀ ਐਵੇਂ ਕਰਕੇ ਰੱਖ ਦਿੰਦੀ ਹਾਂ, ਤੁਹਾਨੂੰ ਇਹ ਸਾਰਾ ਦਿਖ ਜਾਏਗਾ ਜੀ ਦੁਪੱਟਾ। ਇਹ ਹੈਗਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਦਸ ਹਜ਼ਾਰ ਪੰਜ ਸੌ ਹੈਗਾ ਪ੍ਰਾਈਸ। ਇੱਕ ਤੁਹਾਨੂੰ ਬਹੁਤ ਵੱਡਾ ਆਫਰ ਹੋਰ ਦੇ ਰਹੇ ਹਾਂ। ਇਹ ਹੈਗਾ ਜੀ ਲਹਿੰਗਾ ਸੂਟ, ਠੀਕ ਹੈ, ਠੀਕ ਹੈ ਜੀ, ਹੈਂਡ ਵਰਕ ਦੇ ਉੱਪਰ ਆ, ਕੇਨ ਲਗਾ ਕੇ ਪ੍ਰੋਪਰ ਰੈਡੀ ਹੈ ਸਾਰਾ ਲਹਿੰਗਾ ਇਹ, ਠੀਕ ਹੈ। ਹੈਂਡ ਵਰਕ ਤੇ ਤੁਸੀਂ ਇਦਾਂ ਦੇ ਅੱਜ ਕੱਲ੍ਹ ਅਸੀਂ ਬਹੁਤ ਸਾਰੇ ਰੈਡੀ ਕਰਦੇ ਹਾਂ, ਕਸਟਮਾਈਜ਼ ਕਰਦੇ ਹਾਂ। ਇਹ ਸੂਟ ਰੈਡੀ ਆ, ਬਾਈ ਹਜ਼ਾਰ ਪ੍ਰਾਈਸ ਸੀਗਾ, ਟਵੰਟੀ ਟੂ ਥਾਊਸੈਂਡ। ਇਹ ਹੈਗੀ ਹੈ ਜੀ ਇਹਦੀ ਸ਼ਾਰਟ ਕੁੜਤੀ, ਲਹਿੰਗਾ ਕੁੜਤੀ ਸੂਟ ਹੈ ਇਹ, ਬਹੁਤ ਸੋਹਣਾ ਜਿਹਾ, ਸੈਮੀ ਸਟਿਚ ਵਿੱਚ ਆ ਜੀ ਲਹਿੰਗਾ ਕੁੜਤੀ ਇਹਦੀ। ਬਾਜੂ ਤੇ ਵੀ ਹੈਵੀ ਵਰਕ ਮਿਲੇਗਾ ਤੇ ਫੋਰ ਸਾਈਡ ਹੈਗਾ ਦੁਪੱਟਾ। ਬਹੁਤ ਜ਼ਿਆਦਾ ਤੁਹਾਨੂੰ ਇਸ ਦੇ ਵਿੱਚ ਵੀ ਲੈਸ ਮਿਲ ਰਿਹਾ। ਇਹ ਸੂਟ ਤੁਹਾਨੂੰ ਹੁਣ ਪ੍ਰਾਈਸ ਕਰੇਗਾ ਜੀ ਸਤਾਰਾਂ ਹਜ਼ਾਰ ਪੰਜ ਸੌ। ਬਾਈ ਹਜ਼ਾਰ ਵਾਲਾ ਸੂਟ ਤੁਹਾਨੂੰ ਸਤਾਰਾਂ ਹਜ਼ਾਰ ਪੰਜ ਸੌ 'ਚ ਮਿਲ ਰਿਹਾ, ਟੋਟਲੀ ਹੈਂਡ ਵਰਕ ਦੇ ਉੱਪਰ।
ਇੱਕ ਤੁਹਾਨੂੰ ਲਹਿੰਗਾ ਸੂਟ ਮਿਲ ਜਾਏਗਾ ਸ਼ਿਮਰ ਦਾ, ਟੋਟਲੀ ਹੈਂਡ ਵਰਕ ਦੇ ਨਾਲ। ਇਹ ਹੈਗਾ ਜੀ ਲਹਿੰਗਾ, ਪੰਜ ਮੀਟਰ ਦਾ ਸੂਟ ਹੈ ਜੀ, ਠੀਕ ਹੈ। ਇਹ ਵੀ ਪੰਜ ਮੀਟਰ ਦੇ ਸੂਟ ਨਾਲ ਆ, ਲਹਿੰਗਾ ਵੀ ਆ ਨਾਲ ਤੇ ਨਾਲ ਪੰਜ ਮੀਟਰ ਦਾ ਸੂਟ ਵੀ ਆ। ਇਹ ਸੂਟ ਮਿਲੇਗਾ ਤੁਹਾਨੂੰ, ਇਹ ਦਸ ਹਜ਼ਾਰ ਇਹਦਾ ਕੁਛ ਪ੍ਰਾਈਸ ਸੀਗਾ ਤੇ ਹੁਣ ਤੁਹਾਨੂੰ ਇਹ ਸੱਤ ਹਜ਼ਾਰ ਦਾ ਸੂਟ ਮਿਲੇਗਾ ਜੀ, ਸੱਤ ਹਜ਼ਾਰ ਦਾ ਸੂਟ ਹੈ। ਇਹ ਸਿੰਗਲ ਸਿੰਗਲ ਪਏ ਆ, ਹੁਣ ਅਸੀਂ ਕੱਢ ਰਹੇ ਹਾਂ ਇਹਨਾਂ ਨੂੰ। ਬਹੁਤ ਪਿਆਰਾ ਖੁੱਲਾ ਡੁੱਲਾ ਦੁਪੱਟਾ ਇਹਦਾ। ਇਹ ਮਿਲ ਜਾਏਗੀ ਜੀ ਫਰਾਕ ਤੁਹਾਨੂੰ, ਇਹਦਾ ਵੀ ਦਸ ਹਜ਼ਾਰ ਪ੍ਰਾਈਸ ਸੀਗਾ। ਟੋਟਲੀ ਹੈਂਡ ਵਰਕ ਦੇ ਉੱਪਰ ਆ ਸਾਰੀ ਫਰਾਕ, ਸ਼ਿਮਰ ਦੇ ਉੱਪਰ, ਨੈਕ ਤੇ ਵੀ ਵਰਕ ਆ, ਅਨਾਰਕਲੀ ਬਣੀ ਹੋਈ ਆ, ਕਰੇਪ ਦੀ ਸਲਵਾਰ। ਇਹ ਹੈਗਾ ਜੀ ਇਹਦਾ ਦੁਪੱਟਾ। ਦਸ ਹਜ਼ਾਰ ਵਾਲੀ ਅਨਾਰਕਲੀ ਤੁਹਾਨੂੰ ਹੁਣ ਮਿਲੇ, ਠੀਕ ਹੈ ਜੀ। ਇਹ ਦੋ ਕਲਰ ਨੇ ਤੇ ਸੱਤ ਹਜ਼ਾਰ ਪ੍ਰਾਈਸ ਆ ਇਹਨਾਂ ਦੋਨਾਂ ਡਰੈਸਿਸ ਦਾ। ਇੱਕ ਤੁਹਾਨੂੰ ਮਿਲ ਜਾਏਗੀ ਜੀ ਪੈਂਪਲਮ ਦੇ ਨਾਲ। ਇਹ ਹੈਗੇ ਆ ਸਕਰਟ, ਕਰੇਪ ਦੇ ਉੱਪਰ ਹੈ ਜੀ ਇਹ ਵਾਲੀ ਡਰੈਸ, ਪਿਓਰ ਕਰੇਪ ਤੇ, ਠੀਕ ਹੈ। ਤੇ ਨਾਲ ਤੁਹਾਨੂੰ ਇਹਦੇ ਉੱਪਰ ਇਹ ਪੈਪਲਮ ਸਟਾਈਲ ਮਿਲ ਜਾਏਗਾ ਫਰੋਕ ਦਾ, ਨੀਚੇ ਲਹਿੰਗਾ ਆ ਜਾਏਗਾ, ਉੱਪਰ ਸਰਕਲ ਦੇ ਵਿੱਚ ਸ਼ਾਰਟ ਫਰਾਕ ਤੇ ਨਾਲ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਵੀ ਛਿਆਸੀ ਸੌ ਪ੍ਰਾਈਸ ਸੀਗਾ ਜੀ, ਇਹ ਵੀ ਛੇ ਹਜ਼ਾਰ ਦੇ ਵਿੱਚ ਤੁਹਾਨੂੰ ਡਰੈਸ ਦਵਾਂਗੇ, ਛੇ ਹਜ਼ਾਰ ਦੇ ਵਿੱਚ। ਇੱਕ ਹੈਗੀ ਆ ਜੀ ਇਹ ਅਨਾਰਕਲੀ, ਫਰੋਜ਼ੀ ਕਲਰ ਤੇ ਆ, ਲਾਸਟ ਪੀਸ ਆ ਜੀ। ਪੰਜ ਹਜ਼ਾਰ ਇਹਦਾ ਡਿਸਕਾਊਂਟ 'ਚ ਪ੍ਰਾਈਸ ਕੱਢਿਆ ਹੋਇਆ ਸੀਗਾ, ਹੁਣ discount to discount last piece ਪਿਆ ਬਿਲਕੁਲ। ਕਰੇਪ ਦੀ ਤਿੰਨ ਮੀਟਰ ਦੀ ਇਹਦੇ ਨਾਲ ਸਲਵਾਰ ਆ, ਚਾਹੇ ਤੁਸੀਂ ਕੁਛ ਮਰਜ਼ੀ ਬਣਵਾ ਲਓ। ਤੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਤੁਹਾਨੂੰ ਹੁਣ ਮਿਲੇਗਾ ਪੰਤਾਲੀ ਸੌ ਦਾ ਲਾਸਟ ਪ੍ਰਾਈਸ। ਹਾਂਜੀ, ਉਮੀਦ ਕਰਦੀ ਹਾਂ ਅੱਜ ਦੀ ਕਲੈਕਸ਼ਨ ਸਭ ਨੂੰ ਪਸੰਦ ਆਏਗੀ, ਕਿਉਂਕਿ ਬਹੁਤ ਵੱਡਾ ਅਸੀਂ ਆਫਰ ਦੇ ਰਹੇ ਹਾਂ ਅੱਜ ਦੇ ਸਾਰੇ ਹੈਂਡ ਵਰਕ ਦੇ ਉੱਪਰ। ਤੇ ਬਾਕੀ ਤੁਸੀਂ ਕਲੈਕਸ਼ਨ ਨੂੰ ਦੇਖ ਹੀ ਲਿਆ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ ਸਾਰੇ ਸੂਟ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਸਭ ਦਾ, thank you so much.